ਜ਼ਰੂਰ ਤੇ ਪਿੰਡ ਕਬੱਡੀ ਕੱਪ ਕਰਵਾਵਾਂਗੇ ਜ਼ਰੂਰ।
ਲਓ ਮੇਰੇ ਵੀਰੋ, ਪਹਿਲਾ ਮੈਚ ਅੱਜ ਇਸ ਕਬੱਡੀ ਕੱਪ ਦਾ ਸ਼ੁਰੂ ਹੋਣ ਲੱਗਾ ਹੈ। ਇੱਕ ਬੰਨੇ ਟੀਮ ਮੇਰੇ ਵੀਰੋ ਲਾਟੋ ਦੀ ਖੇਡਦੀ ਆ ਪਹਿਲੀ ਕਬੱਡੀ। ਆਓ ਕਹਿੰਦੇ ਮੇਰੇ ਪੰਜਾਬੀ ਵੀਰਿਓ, ਧਲੇਰ ਪਿੰਡ ਵਾਲਾ ਗੁਰੀ ਖੇਡ ਮੈਦਾਨ ਚ ਪਾਉਣ ਦੇ ਲਈ ਵੱਧ ਚੁੱਕਾ ਹੈ। ਆਓ ਸਾਹਮਣੇ ਮਾਣਕੀ ਪਿੰਡ ਵਾਲਾ ਗੋਪੀ, ਕਹਿੰਦੇ ਆਹ ਮੁੰਡਾ ਸੁਰਖੀਆਂ 'ਚ ਰਿਹਾ ਸੰਧੂਆ, ਪਹਿਲੀ ਕੋਸ਼ਿਸ਼ ਕੀਤੀ ਹੈ ਔਰ ਪਹਿਲਾ ਡੇਢ ਵਾਲਾ ਨੰਬਰ ਧਲੇਰ ਪਿੰਡ ਵਾਲਾ ਗੁਰੀ ਆਪਣੀ ਟੀਮ ਵਾਸਤੇ ਜੋੜ ਗਿਆ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਬੜੈਚਾਂ ਵਾਲਾ ਹਰਵਿੰਦਰ ਹੰਧਿਆਂ ਤੇ ਤਿਆਰ ਹੈ ਤੇ ਛੇੜ ਕਹਾਣੀ।
ਆਓ ਕਹਿੰਦੇ ਬੜੈਚਾਂ ਵਾਲਾ ਹਰਵਿੰਦਰ ਮੇਰੇ ਵੀਰੋ, ਉੱਚਾ ਲੰਮਾ ਕੱਦ ਹੈ, ਹੰਧਿਆਂ ਤੇ ਮੱਥਾ ਟੇਕ ਕੇ ਅੱਗੇ ਵੱਲ ਵਧਿਆ ਹੋਇਆ ਹੈ। ਉਰਲੇ ਪਾਸੇ ਸੀਹਾਂ ਦਾਤ ਵਾਲਾ ਸੋਨੀ ਮੈਲਬੌਰਨ ਵਸਦਾ ਆਸਟ੍ਰੇਲੀਆ ਦੀ ਧਰਤੀ ਤੇ ਮੇਰੇ ਵੀਰੋ। ਪਰਲੇ ਪਾਸੇ ਭਾਊ ਹੈ, ਉਹ ਬੱਬਰ ਸ਼ੇਰ ਨੇ ਕਈ ਮੁਲਕਾਂ ਦੇ ਵਿੱਚ ਕੌਡੀ ਖੇਡੀ ਹੈ। ਆਏ ਭਾਊ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅਭਿਜੀਤ ਸਿੰਘ ਨਾਂ ਤੇ ਨੰਬਰ ਆਪਣੀ ਟੀਮ ਲਈ ਠੋਕ ਦਿੱਤਾ ਹੈ। ਆਹ ਮੁੰਡੇ ਨੇ ਵੀ ਕੈਨੇਡਾ ਦੀ ਸੈਰ ਕੀਤੀ ਹੈ। ਇਹਦਾ ਪਿੰਡ ਕੜਿਆਣਾ, ਜ਼ਿਲ੍ਹੇ ਲੁਧਿਆਣੇ ਦਾ, ਤੇ ਦੁਨੀਆ ਖੁਸ਼ੀ ਖੁਸ਼ੀ ਕਹਿੰਦੀ ਹੈ।
ਲੈ ਵੀ ਲਾਈਨਮੈਨ ਆ ਜਾਣ, ਜਿੰਦਰਾ ਲਸਾਣਾ ਤੇ ਇੱਕ ਬੰਦਾ ਹੋਰ ਪਲੇਅਰ ਕਿਰਪਾ ਕਰਕੇ ਉਹ ਲਾਈਨਮੈਨ ਦੇ ਤੌਰ ਤੇ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ। ਕੜਿਆਣੇ ਵਾਲਾ ਖੁਸ਼ੀ ਮੇਰੇ ਵੀਰੋ, ਆਹ ਸਿੱਖੀ ਸਰੂਪ ਚ ਕਬੱਡੀ ਖੇਡਦਾ ਹੈ, ਪਰ ਦੂਜੇ ਬੰਨੇ ਲਾਟੋ ਵਾਲਾ ਜੱਟ ਵੀ ਮੇਰੇ ਵੀਰੋ, ਆਹ ਸਿੱਖੀ ਕਾਇਮ ਕਰ ਲਈ ਹੈ। ਆਹ ਮੁੰਡੇ ਦੇ ਵੀ ਰਿਕਾਰਡ ਬੋਲਦੇ ਆ, ਇਹਨੇ ਵੀ ਵੱਡੇ ਵੱਡੇ ਕਬੱਡੀ ਕੱਪਾਂ ਤੇ ਆਪਣੀ ਖੇਡ ਦਾ ਲੋਹਾ ਮਨਵਾਇਆ। ਆਹ ਸੀਜ਼ਨ ਤੇ ਸਿਰੇ ਦਾ ਖੇਡ ਰਿਹਾ ਹੈ। ਲਾਟੋ ਵਾਲਾ ਜੱਟ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਬੁਰਜ ਲਿੱਟਾਂ ਦੀ ਧਰਤੀ ਦਾ ਮੇਰੇ ਵੀਰੋ, ਇਸ ਵੇਲੇ ਰਵੀ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਆਓ ਸਾਹਮਣੇ ਨੰਬਰ ਮੇਰੇ ਵੀਰੋ, ਬੁਰਜ ਲਿੱਟਾਂ ਵਾਲਾ ਰਵੀ ਆਪਣੀ ਟੀਮ ਦੇ ਵਾਸਤੇ ਜੋੜਦਾ
ਤੇ ਆਹ ਕਹਿੰਦੇ ਪਾਲਾ ਘਲੋਟੀ ਵਾਲਾ ਮੇਰੇ ਵੀਰੋ ਕੌਡੀ ਪਾਉਣ ਦੀ ਤਿਆਰੀ ਦੇ ਵਿੱਚ ਹੈ। ਪਰਲੇ ਪਾਸੇ ਲਾਟੋਂ ਵਾਲਾ ਜੱਟ ਖੜਾ ਹੈ ਤੇ ਉਰਲੇ ਪਾਸੇ ਵੱਡਾ ਗੋਪੀ ਮੇਰੇ ਵੀਰੋ, ਬਾਖੇਡ ਕਬੱਡੀ ਨੂੰ ਕਈ ਮੁਲਕਾਂ ਦੇ ਵਿੱਚ ਖੇਡਿਆ। ਹੋ ਲਾਟੋਂ ਵਾਲਾ, ਲਾਟੋਂ ਵਾਲਾ, ਲਾਟੋਂ ਵਾਲਾ, ਦੋ ਰੇਡਾਂ ਇੱਕ ਖਿਡਾਰੀ ਪਾ ਸਕਦਾ ਹੈ, ਤੀਜੀ ਰੇਡ ਬੰਦ ਹੈ, ਨੋਟ ਕਰ ਲਓ। ਹੋ ਜੱਟ ਨੇ ਕਮਾਲ ਕਰਤੀ ਕਿ ਮੁੰਡਾ ਜੱਟਾਂ ਦਾ ਬੜਾ ਹੀ ਟੁੱਟ ਪੈਣਾ, ਹੋ ਪੁੱਠੇ ਪੰਗੇ ਲੈਣਾ, ਮੈਨੂੰ ਕਹਿੰਦਾ ਆ ਜਾ ਕੌਡੀ ਬਾਡੀ ਖੇਡੀਏ। ਆਹ ਲਾਟੋਂ ਵਾਲਾ ਜੱਟ ਮੇਰੇ ਵੀਰੋ, ਤੁਹਾਡੇ ਸਾਹਮਣੇ ਜੱਫਾ ਤਕੜਾ।
ਹਾਂ, ਲਗਾਤਾਰ ਦੂਜਾ ਠੋਕ ਗਿਆ ਮੇਰੇ ਪੰਜਾਬੀ ਵੀਰੋ। ਸਾਹਮਣੇ ਮੀਰਪੁਰੀਆ ਸੁਖਮਨ ਕਬੱਡੀ ਪਾ ਰਿਹਾ ਹੈ। ਲੈ ਵੀ ਦੇਖਾਂਗੇ ਹੁਣ ਟੱਕਰ ਅਰਸ ਬਰਸਾਲਪੁਰ ਦੇ ਨਾਲ, ਇਹਦਾ ਹੀ ਅੰਦਾਜ਼।
ਬੱਲੇ ਬੱਲੇ ਬੱਲੇ, ਸਵਾਦ ਤਾੜੀ।
ਬਿਨਾਂ ਕਹੇ ਤੋਂ ਵੱਜੀ ਹੈ। ਨਜ਼ਾਰਾ ਇਹ ਵੱਖਰਾ ਜਾ ਅੱਜ ਮੇਰੇ ਵੀਰੋ ਤੁਹਾਡੇ ਸਾਹਮਣੇ ਲਹਿਲ ਦੇ ਕਬੱਡੀ ਕੱਪ ਦਾ। ਧਲੇਰ ਦੀ ਧਰਤੀ ਦਾ ਗੁਰੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਛੇੜੋ ਜੱਟ ਮੁੰਡੇ ਨੂੰ, ਜੱਟ ਹਰਖਿਆ ਫਿਰਦਾ ਹੈ, ਪਰ ਗੁਰੀ ਵੀ ਹੱਸਦਾ ਹੱਸਦਾ ਆਉਂਦਾ ਹੈ ਔਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਪੜੈਚਾਂ ਦੀ ਧਰਤੀ ਦਾ ਤੁਹਾਡੇ ਸਾਹਮਣੇ ਮੇਰੇ ਵੀਰੋ ਹਰਵਿੰਦਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਵਰਨਿਆ, ਛੇੜ ਕਹਾਣੀ।
ਹਾਂ, ਬੜੈਚਾਂ ਵਾਲਾ ਹਰਵਿੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ। ਸਾਹਮਣੇ ਦੇਖਾਂਗੇ ਸੋਨੀ ਹੈ, ਇਹਦਾ ਸੀਹਾਂ ਦੌਦ ਪਿੰਡ ਹੈ ਮੇਰੇ ਵੀਰੋ। ਇਹਦੇ ਫਾਦਰ ਸਾਹਿਬ ਵੀ ਬਹੁਤ ਤਕੜਾ ਖੇਡਿਆ। ਇਹ ਭਿੰਦਰ ਦਾ ਪੁੱਤ ਹੈ, ਆਸਟ੍ਰੇਲੀਆ ਜਾ ਵਸਿਆ, ਪਰ ਨੰਬਰ ਮੇਰੇ ਵੀਰੋ ਹਰਵਿੰਦਰ ਬੜੈਚਾਂ ਵਾਲਾ ਆਪਣੀ ਟੀਮ ਵਾਸਤੇ ਜੋੜ ਗਿਆ। ਲਵੀ ਲੈਣ ਵਾਲਿਓ, ਸਵਾਦ ਆ ਗਿਆ ਪਹਿਲੇ ਮੈਚ ਦਾ ਹੀ।
ਉਹ ਨਜ਼ਾਰਾ, ਹੱਥ ਵੱਜ ਗਿਆ ਮੇਰੇ ਵੀਰੋ। ਨੰਬਰ ਜਿਹੜਾ ਕੜਿਆਣੇ ਵਾਲਾ ਖੁਸ਼ੀ ਆਪਣੀ ਟੀਮ ਲਈ ਜੋੜਦਾ ਹੋਇਆ। ਲੈ ਵੀ ਸੀਹਾਂ ਦੌਦ ਵਾਲੇ ਸੋਨੀਆ ਓਏ, ਤੇਰੀ ਸਿਫਤ ਕੀਤੀ ਹੈ ਕਿ ਮੁੰਡਾ ਮੈਲਬੌਰਨ ਦੀ ਧਰਤੀ ਤੇ ਆਸਟ੍ਰੇਲੀਆ ਵਸਦਾ ਹੈ। ਜਦੋਂ ਮੈਲਬੌਰਨ ਕਮੈਂਟਰੀ ਕਰਨ ਜਾਂਦੇ ਹੁੰਦੇ ਆ ਨਾ, ਤਾਂ ਇਹਦੇ ਪਿਤਾ ਜੀ ਵੱਲੋਂ ਤੇ ਸੋਨੀ ਵੱਲੋਂ ਸੰਧੂ ਭਰਾਵਾਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਰਵੀ ਬੁਰਜਲਟਾਂ ਵਾਲਾ ਅੱਗੇ ਵੱਲ ਵਧਦਾ ਹੋਇਆ। ਅਰਸ ਬਰਸਾਲਪੁਰੀਏ ਨੇ ਤੁਹਾਡੇ ਸਾਹਮਣੇ ਜੱਫਾ ਠੋਕ ਦਿੱਤਾ ਹੈ। ਨੰਬਰ ਆਪਣੀ ਟੀਮ ਲਈ ਜੋੜਦੇ ਹੈ। ਰੀਪਲੇ ਦੀ ਮੰਗ ਹੋ ਰਹੀ ਹੈ।
ਰਵੀ ਆ ਜਾ, ਭਰਾ ਬਣ ਕੇ ਆ ਜਾ। ਕੋਈ ਗੱਲ ਨਹੀਂ, ਆਪਾਂ ਰੀਪਲੇ ਦੀ ਮੰਗ ਕਰਨ ਦੀ ਲੋੜ ਹੈ, ਕੋਈ ਗੱਲ ਨਹੀਂ, ਪਿਆਰ ਦੇ ਨਾਲ, ਪਿਆਰ ਦੇ ਨਾਲ ਖੇਡਣਾ ਹੈ। ਅਗਲੀਆਂ ਟੀਮਾਂ ਵੀ ਤਿਆਰ ਰਹਿਣਗੀਆਂ, ਬੇਨਤੀ ਹੈ। ਜਰਗੜੀ ਤੇ ਗੁਰਮਾ ਦੂਜਾ ਮੈਚ ਖੇਡਿਆ ਜਾਣਾ ਅੱਜ ਦੇ ਇਸ ਕਬੱਡੀ ਕੱਪ ਦਾ, ਕਿਰਪਾ ਕਰਕੇ।
ਸੋ ਰੀਪਲੇ ਦੀ ਮੰਗ ਕੀਤੀ ਗਈ ਹੈ। ਜਿਹੜਾ ਆਹ ਪੁਆਇੰਟ ਹੈ, ਇਹ ਪੁਆਇੰਟ ਹੋਲਡ ਹੈ, ਆ ਨੋਟ ਕਰਿਓ ਪਿਆਰ ਨਾਲ। ਚਲੋ ਜਵਾਨਾ, ਪਾ ਕਬੱਡੀ। ਸਾਹਮਣੇ ਕੌਡੀ ਪਾਉਣ ਦੇ ਲਈ ਪਾਲਾ ਕਹਿੰਦੇ ਘਲੋਟੀ ਵਾਲਾ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਨੇ। ਚਾਰਾਂ ਦੇ ਵਿੱਚੋਂ ਇੱਕ ਪਾਸੇ ਮੇਰੇ ਵੀਰੋ ਗੋਪੀ ਆਹ ਕਹਿੰਦੇ ਪਿਆਰ ਹੈ, ਪਰ ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ। ਨੰਬਰ ਘਲੋਟੀ ਦੀ ਟੀਮ ਦੇ ਕਬਜ਼ੇ ਦੇ ਵਿੱਚ ਆ। ਮੀਰਪੁਰੀਆ ਫੇਰ ਆ ਗਿਆ ਉਹ ਸਵਰਨਿਆ, ਛੇੜ ਕਹਾਣੀ।
ਆ ਮੁੰਡਾ ਮੀਰਪੁਰੀਆ ਸੁਖਮਨ ਹੈ ਮੇਰੇ ਵੀਰੋ, ਇਹਦਾ ਮਾਨਸਾ ਡਿਸਟ੍ਰਿਕਟ ਹੈ। ਆ ਮਾਨਸਾ ਤੋਂ ਚੱਲ ਕੇ ਆਇਆ ਹੈ। ਇਹ ਮੂਸੇ ਵਾਲੇ ਸਿੱਧੂ ਦੇ ਪਿੰਡਾਂ ਦਾ ਆ ਮੁੰਡਾ ਅਜਰਾਵਰ ਦੇ ਕਬੱਡੀ ਕੱਪ ਦਾ ਫੋੜ ਦਾ ਜੇਤੂ ਅਭੀਜੀਤ ਸਿੰਘ ਭਾਊ ਜੱਫਾ ਲਾ ਗਿਆ ਮੇਰੇ ਵੀਰੋ।
ਆਓ ਬਾਰਡਰੋਂ ਕੱਢ ਪਾਰ ਕਰ ਦਿੱਤਾ ਕਿ ਨੰਬਰ ਜਿਹੜਾ ਭਾਊ ਦੇ ਕਬਜ਼ੇ ਦੇ ਵਿੱਚ ਹੈ, ਫੋੜਾਂ ਦੇ ਜੇਤੂ ਦੇ ਕਬਜ਼ੇ। ਲਾਟੋ ਵਾਲਿਆ, ਆਓ ਧਲੇਰ ਵਾਲਾ ਆ ਗਿਆ, ਛੇੜ ਮੁੰਡੇ ਨੂੰ, ਇਹਦੇ ਪੈਰਾਂ 'ਚ ਭੁਚਾਲ ਸਹਿਕਦੇ ਨੇ। ਉਹ ਗੋਪੀਆ ਛੇੜ ਮੁੰਡੇ ਨੂੰ, ਉਹ ਪਿਆਰਿਆ ਛੇੜ ਮੁੰਡੇ ਨੂੰ। ਉਹ ਸਾਹਮਣੇ ਇੱਕ ਪਾਸੇ ਲਾਟੋ ਵਾਲਾ ਜੱਟ ਹੈ, ਪਰ ਦੂਜੇ ਪਾਸੇ ਧਲੇਰ ਵਾਲਾ ਪੱਬਾਂ ਤੇ ਨੱਚਦਾ ਹੁੰਦਾ ਹੈ, ਪੱਬਾਂ ਤੇ ਨੱਚਦਾ ਹੁੰਦਾ ਹੈ। ਆਓ ਚੱਲਿਆ ਹਰਵਿੰਦਰ ਸਵਰਨਿਆ, ਛੇੜ ਕਹਾਣੀ।
ਹਰਮਿੰਦਰ ਬੜੈਚਾਂ ਵਾਲਾ, ਕਦੇ ਮੇਰੇ ਵੀਰੋ ਆਹ ਮੁੰਡਾ ਭੜੀ ਭੜੈਂਚਾਂ ਦੇ ਲਈ ਲੰਮਾ ਸਮਾਂ ਖੇਡਿਆ, ਜਿੱਥੋਂ ਦੇ ਗੁੱਡੂ ਬਾਬੇ ਦੇ ਚਰਚੇ ਔਰ ਜਿੱਥੋਂ ਦੇ ਸੁਲਤਾਨ ਸਮਸਪੁਰ ਦੇ ਸਹੁਰੇ ਜਗਤਾਰ ਜੱਗੀ ਦੇ ਚਰਚੇ ਹੋਏ, ਪਰ ਆਹ ਮੁੰਡੇ ਦਾ ਜਿਹੜਾ ਜੱਦੀ ਪਿੰਡ ਉਹ ਬੜੈਚਾਂ ਮੇਰੇ ਵੀਰੋ। ਪਾਈ ਹੋਈ ਰੇਡ, ਬਰਸਾਲਪੁਰੀ ਅਰਸ਼ ਕੋਸ਼ਿਸ਼ ਕਰਦਾ ਹੈ ਔਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ ਹੈ। ਨੰਬਰ ਹਰਮਿੰਦਰ ਜੋੜ ਗਿਆ। ਆਹ ਕੜਿਆਣੇ ਵਾਲਾ ਆ ਗਿਆ।
ਤੇ ਕੜਿਆਣੇ ਵਾਲਾ ਸੱਜੇ ਪੱਟ ਤੇ ਪੋਲੀਆਂ ਪੋਲੀਆਂ ਥਾਪੀਆਂ ਮਾਰਦਾ ਅੱਗੇ ਵੱਲ ਵਧ ਰਿਹਾ। ਗੁਰਮਾ ਤੇ ਜਰਗੜੀ, ਅਗਲੀਆਂ ਦੋਨੋਂ ਟੀਮਾਂ ਜਿਹੜੀਆਂ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਗੁਰਮਾ ਤੇ ਜਰਗੜੀ ਦਾ ਮੁਕਾਬਲਾ ਖੇਡਿਆ। ਲਾਟੋ ਵਾਲਾ, ਉਹ ਲਾਟੋ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ। ਉਹ ਲਾਟੋ ਵਾਲਾ ਜੱਟ, ਉਹ ਜੱਟ ਉੱਠ ਕੇ ਵੇਖ ਓਏ, ਤਾੜੀਆਂ ਕਿਵੇਂ ਵੱਜਦੀਆਂ ਨੇ ਦਰਸ਼ਕਾਂ ਦੀਆਂ, ਤਾੜੀਆਂ ਕਿਵੇਂ ਵੱਜਦੀਆਂ ਨੇ। ਆਓ ਫੇਰ ਕਬੱਡੀ ਪਾਉਣ ਦੇ ਲਈ ਰਵੀ ਬੁਰਜ ਲੱਟਾਂ ਦੀ ਧਰਤੀ ਦਾ ਅੱਗੇ ਵੱਲ ਵਧਦਾ ਹੋਇਆ। ਲੈ ਵੀ ਛੇੜੋ ਪਾਉ ਮੁੰਡੇ ਨੂੰ, ਕਿਉਂਕਿ ਪਰਲੇ ਪਾਸੇ ਉਹਨਾਂ ਨੇ ਖੁਸ਼ੀ ਦੱਬ ਲਿਆ। ਉਹ ਜੱਟ ਨੇ ਲਗਾਤਾਰ ਜੱਫੇ ਠੋਕਤੇ। ਬਰਸਾਲਪੁਰੀਏ ਦੇਖ ਮੁੰਡੇ ਨੂੰ ਛੇੜ ਕੇ, ਉਹ ਵੇਖਾਂਗੇ ਇੱਕ ਪਾਸੇ ਸੋਨੀ ਸੀਹਾਂ ਦਾ ਉੱਤੇ ਸਿੱਧਾ ਟੱਚ ਵੱਜਿਆ ਨੰਬਰ ਬੁਰਜ ਲੱਟਾਂ ਦੀ ਧਰਤੀ ਦੇ ਰਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ।
ਪਹਿਲੇ ਪੁਆਇੰਟ ਦਾ ਫੈਸਲਾ ਹੋ ਗਿਆ। ਦੋ ਰੀਪਲੇ ਲੈ ਸਕਦਾ ਵੀ ਮੁੰਡਿਓ ਵੀ ਦੱਸ ਦਿਓ। ਦੁਬਾਰਾ ਮੰਗ ਕਰ ਰਿਹਾ ਮੁੰਡੇ ਰੀਪਲੇ ਦੀ।
ਇੱਕ ਨੋਟ ਕਰਿਓ, ਤੀਜੀ ਰੇਡ ਬੰਦ ਹੈ। ਇੱਕ ਖਿਡਾਰੀ ਜਿਹੜਾ ਸਿਰਫ ਦੋ ਕੌਡੀਆਂ ਪਾ ਸਕਦਾ ਹੈ, ਤੀਜੀ ਰੇਡ ਬੰਦ ਹੈ ਲਗਾਤਾਰ।
ਜਿਹੜਾ ਰੀਪਲੇ ਸੀਗਾ ਪਹਿਲਾਂ, ਉਹ ਪੁਆਇੰਟ ਜਾਫੀ ਨੂੰ ਦਿੱਤਾ ਗਿਆ, ਨੋਟ ਕਰ ਲਓ ਜੀ, ਜਾਫੀ ਨੂੰ ਦਿੱਤਾ ਗਿਆ ਪਹਿਲੇ ਵਾਲਾ ਪੁਆਇੰਟ ਜਿਹੜਾ। ਔਰ ਸਾਹਮਣੇ ਪਾਲਾ ਘਲੋਟੀ ਵਾਲਾ, ਉਹ ਮਾਨਕੀ ਵਾਲੇ ਗੋਪੀ ਨੇ ਸਿਰਾ ਕਰਵਾ ਦਿੱਤਾ ਮੇਰੇ ਵੀਰੋ, ਔਰ ਇੱਕ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਔਰ ਅਗਲੀ ਕਬੱਡੀ ਪਾਉਣ ਦੇ ਲਈ ਮੀਰਪੁਰੀਆ ਮਾਨਸਾ ਵਾਲਾ ਸੁਖਮਨ ਆ ਗਿਆ ਸੰਧੂਆ।
ਆਓ ਮਾਨਸਾ ਵਾਲਾ ਸੁਖਮਨ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸੀਹਾਂ ਦਾ ਵਾਲਿਓ, ਅੱਜ ਤੁਹਾਡੇ ਪਿੰਡੋਂ ਦੋ ਤਿੰਨ ਟਰਾਲੀਆਂ ਭਰ ਕੇ ਆਈਆਂ ਨੇ ਉਹ ਸੋਨੀਆਂ। ਆਓ ਵੇਖਾਂਗੇ ਮੇਰੇ ਵੀਰੋ, ਆਸਟ੍ਰੇਲੀਆ ਦਾ ਪੱਕਾ ਵਸਨੀਕ ਬਣ ਗਿਆ ਇਹ ਬੱਬਰ ਸ਼ੇਰ, ਤੁਹਾਡੇ ਸਾਹਮਣੇ ਹੀ ਜੱਫਾ ਲਾ ਗਿਆ। ਚਲੋ ਜਵਾਨਾ ਪਾ ਕਬੱਡੀ ਜੱਟ। ਪਰਲੇ ਪਾਸੇ ਉਹਨਾਂ ਨੇ ਤੁਹਾਡਾ ਭਾਈ ਦੱਬ ਲਿਆ। ਜਦੋਂ ਤੂੰ ਜੱਫਾ ਲਾਉਣਾ ਨਾ, ਦਰਸ਼ਕ ਤਾੜੀਆਂ ਮਾਰਦੇ ਨੇ, ਪੋਲਾ ਪੋਲਾ ਲਲਕਾਰਾ ਆਉਂਦਾ। ਉਹ ਲਾਟੋਂ ਵਾਲਿਆ ਜੱਫਾ ਚਾਹੀਦਾ। ਧਲੇਰ ਵਾਲਾ ਗੁਰੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਇੱਕ ਪਾਸੇ ਲਾਟੋਂ ਵਾਲਾ, ਲਾਟੋਂ ਵਾਲਾ। ਆਓ ਪਿੱਲੇ ਗਲਬ ਦਾ ਫੈਸਲਾ ਹੈ ਕਿ ਨੰਬਰ ਲਾਟੋਂ ਵਾਲੇ ਜੱਟ ਦੇ ਕਬਜ਼ੇ ਦੇ ਵਿੱਚ ਹੈ।
ਸੰਧੂਆ ਇਹ ਵੀ ਦੱਸਦੇ, ਚੌਥਾ ਜੱਫਾ ਠੋਕਤਾ ਮੈਚ ਦਾ, ਲਾਟੋ ਵਾਲੇ ਜੱਟ ਨੇ ਚੌਥਾ ਠੋਕਤਾ। ਅੱਜ ਕਹਿੰਦੇ ਪੂਰੀ ਪਰਫਾਰਮੈਂਸ ਦੇ ਰਿਹਾ, ਅੱਜ ਪੂਰੀ ਫਾਰਮ ਦੇ ਵਿੱਚ ਆ ਹੋਇਆ, ਕਿਉਂਕਿ 3700 ਫੋੜ ਦੇਣੇ ਹਰਮੇਸ਼ ਅਮਰੀਕਾ ਵਾਲੇ ਨੇ। ਅੱਜ ਉਹਨਾਂ ਦੇ ਦੁਆਲੇ ਗੇੜਾ ਵੀ ਦੇ ਕੇ ਆਇਆ ਲਾਟੋਂ ਵਾਲਾ ਮੇਰੇ ਵੀਰੋ। ਪਰ ਸਾਹਮਣੇ ਕਬੱਡੀ ਸਮੇਂ ਦੇਖਦੇ ਆ ਭਰੀ ਪੜੇਚਾ ਵਾਲਾ, ਪਰ ਇਹਦਾ ਪਿੰਡ ਬੜੈਚਾ ਮੇਰੇ ਵੀਰੋ। ਹਰਮਿੰਦਰ ਕਬੱਡੀ ਪਾਉਣ ਲਈ ਵਧਿਆ ਹੋਇਆ, ਸਾਹਮਣੇ ਸੋਨੀ ਸਿਆ ਦੌੜ ਔਰ ਅਭਿਜੀਤ ਭਾਊ ਨੇ ਸੱਚੀ ਦੀ ਬੋਲੀ ਬੋਲੀ ਹੈ ਕਿ ਨੰਬਰ ਉਹ ਧਾਵੀ ਦੇ ਹਿੱਸੇ ਹੈ। ਖੁਸ਼ੀ ਆ ਗਿਆ ਸੰਧੂ।
ਤੇ ਖੁਸ਼ੀ ਕਹਿੰਦੇ ਕੜਿਆਣੇ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਲੈ ਵੀ ਗੋਪੀਆ, ਜੱਟ ਨੇ ਤਾਂ ਪੂਰਾ ਮੁੱਲ ਮੋੜਤਾ ਓਏ, ਲਾਟੋ ਵਾਲੇ ਜੱਟ ਨੇ ਤਾਂ ਪੂਰਾ ਮੁੱਲ ਮੋੜਤਾ, ਹੁਣ ਤੇਰਾ ਜ਼ੋਰ ਵੇਖਣਾ ਹੈ। ਇੱਕ ਪਾਸੇ ਗੋਪੀ ਵੱਡਾ ਮਾਨਕੀ ਵਾਲਾ, ਪਰ ਨੰਬਰ ਦਾ ਕੜਿਆਣੇ ਵਾਲਾ ਖੁਸ਼ੀ ਆਪਣੀ ਟੀਮ ਲਈ ਜੋੜ ਗਿਆ ਹੈ। ਔਰ ਰਵੀ ਬੁਰਜਲਟਾਂ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਨਵੀਂ ਪੰਧੇਰ ਅਮਰੀਕਾ ਤੋਂ ਆਇਆ ਹੋਇਆ ਭਰਾ ਸਾਡਾ ਸਤਨਾਮ ਬਾਈ USA ਤੋਂ, ਔਰ ਸਾਡੇ Bhupinder Canada, Paramjit Canada, Hardeep Bagga Canada, Harjinder USA, Pradeep Canada, Gurjot Belgium ਤੇ ਸਾਡੇ ਸੈਫਲਪ੍ਰੀਤ ਕੈਨੇਡਾ। ਉਹ ਤੱਕਦੇ ਨੇ ਨਜ਼ਾਰਾ ਕਿ ਇਸ ਵਕਤ ਜੱਫਾ ਅਰਸ਼ ਬਰਸਾਲਪੁਰੀਏ ਦੇ ਕਬਜ਼ੇ ਦੇ ਵਿੱਚ ਹੈ। ਹਰਮੇਸ਼ USA ਵਾਲਾ ਬਾਈ ਇੰਦਰਜੀਤ ਜਸਤੌਲ, ਉਹਨਾਂ ਵੱਲੋਂ ਟਰੈਕਟਰਾਂ ਦੀ ਜਿਹੜੀ ਅੱਜ ਸਪਾਂਸਰ ਨੇ ਮੇਰੇ ਵੀਰੋ। ਸਾਹਮਣੇ ਕੌਡੀ ਪਾਉਣ ਦੇ ਲਈ ਪਾਲਾ ਅੱਗੇ ਵੱਲ ਵਧਦਾ ਹੋਇਆ। ਲਾਟੋ ਵਾਲਾ ਇੱਕ ਵਾਰ ਫੇਰ, ਲਾਟੋ ਵਾਲਿਆ ਇੱਕ ਵਾਰ ਫੇਰ, ਹੋ ਜੱਟਾ ਇੱਕ ਵਾਰ ਪਰ ਵਿਚਾਲੋਂ ਪਿਆਰਾ ਟਰਾਈ ਕਰਦਾ ਹੈ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਕੌਡੀ ਪਾਉਣ ਦੇ ਲਈ ਸੁਖਮਨ ਮੀਰਪੁਰੀਆ, ਆਓ ਕਹਿੰਦੇ ਮਾਨਸਾ ਏਰੀਏ ਦਾ, ਇਹ ਸਿੱਧੂ ਮੂਸੇ ਵਾਲੇ ਦੇ ਏਰੀਏ ਦਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਸਵਰਨਿਆ ਖੇਡ ਕਹਾਣੀ।
ਆਓ ਕਿਹੜੇ ਮਾਨਸਾ ਡਿਸਟ੍ਰਿਕਟ ਹੈ, ਮੀਰਪੁਰ ਪਿੰਡ ਹੈ, ਆ ਸਿੱਧੂ ਮੂਸੇ ਦੇ ਪਿੰਡਾਂ ਦਾ ਕਿ ਜੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ, ਹੰਕਾਰ ਨਹੀਂ ਹੈ ਰੁਤਬਾ ਮੂਸੇ ਵਾਲੇ ਦਾ। ਗੁਰੀ ਧਲੇਰ ਕਬੱਡੀ ਪਾ ਰਿਹਾ ਹੈ। ਸੁਖਵਿੰਦਰ ਸਿੰਘ ਜੀ USA ਵਾਲੇ, ਉਹਨਾਂ ਦਾ ਅੱਜ ਦੇ ਕੱਪ ਲਈ 31,000 ਰੁਪਏ ਦਾ ਵੱਡਾ ਯੋਗਦਾਨ ਹੈ ਔਰ ਈਸ਼ਵਰ ਜੀ USA ਵਾਲੇ, ਉਹਨਾਂ ਦਾ ਵੀ ਵੱਡਾ ਰੋਲ।
ਪੰਜਵਾਂ ਜੱਟ ਨੇ, ਪੰਜਵਾਂ ਜੱਟ।
ਪੰਜਵਾਂ ਜੱਫਾ।
ਲੈ ਵੀ ਹੁਣ ਕਬੱਡੀ 365.com ਦੇ ਕੈਮਰਿਆਂ ਤੇ ਕਹਿੰਦੇ ਆ, ਜੇ ਤਾੜੀ ਮਾਰੋ ਮੁੰਡੇ ਦਾ ਵਿਦੇਸ਼ ਖੇਡਣਾ ਬਣਦਾ, ਤਾੜੀ ਮਾਰੋ ਜੇ ਲਾਟੋਵਾਲ ਦਾ ਵਿਦੇਸ਼ ਖੇਡਣਾ ਬਣਦਾ। ਇਹਦੀ ਜ਼ਰੂਰਤ ਹੈ ਵਿਦੇਸ਼ਾਂ ਦੇ ਵਿੱਚ ਮੇਰੇ ਵੀਰੋ। ਸਾਡੇ ਪ੍ਰਮੋਟਰ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਆਹ ਮੁੰਡਾ ਜਹਾਜ਼ ਨਹੀਂ ਚੜਿਆ ਹਾਲੇ ਤੱਕ, ਕੌਡੀ ਦਾ ਸਿਰੇ ਦਾ ਜਾਫੀ ਹੈ, ਇਹਨੂੰ ਜ਼ਰੂਰ ਜਹਾਜ਼ 'ਚ ਬਿਠਾ ਕੇ ਕਿਸੇ ਮੁਲਕ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਹੈ, ਬੱਲੇ ਬੱਲੇ ਕਰਵਾਉਣੀ ਹੈ। ਸੰਧੂਆ ਖੇਡ ਕਹਾਣੀ।
ਸੰਧੂਆ ਸੱਟ ਤੋਂ ਬਾਅਦ ਬਹੁਤ ਵਧੀਆ ਕਮਬੈਕ ਕੀਤੀ ਹੈ। ਹਨੀ ਚਾਹਲ ਕਹਿੰਦਾ ਖੇਡ ਕਬੱਡੀ ਵਾਲਾ ਅੱਜ ਕਹਿੰਦਾ ਕਹਿ ਕੇ ਆਇਆ ਕਿ ਹਨੀ ਮੈਨੂੰ ਅੱਜ ਰੇਡਰ ਦੇ ਦਿਓ, ਜਾਫੀ ਦੀ ਲੋੜ ਨਹੀਂ, ਕੱਲਾ ਹੀ ਵਾਧੂ ਆ। ਸਾਹਮਣੇ ਖੁਸ਼ੀ ਕੜਿਆਣੇ ਵਾਲਾ ਮੇਰੇ ਵੀਰੋ, ਆਹ ਸਿਰੇ ਦਾ ਨੰਬਰ ਜੋੜ ਗਿਆ। ਉਧਰ ਬੂਟਾ ਛਾਪਾ, ਮਾਣ ਸਾਡੀ ਜ਼ਿੰਦਗੀ ਦਾ ਮਾਣ, ਸਾਡੀ ਖੇਡ ਕਬੱਡੀ ਦਾ, ਉਹ ਵੀ ਪੁੱਜਿਆ, ਕਿਉਂਕਿ ਕਬੱਡੀ ਤੋਂ ਆਪਾ ਵਾਰਦਾ ਬੂਟਾ ਛਾਪਾ। ਨਾਲ ਕਿਤੇ ਉੱਘਾ ਰਾਜਨੀਤਿਕ ਸਾਡਾ ਵੀਰ ਰਿੰਕਾ ਕੁਤਬਾ ਬਾਹਮਣੀਆ, ਉਹ ਵੀ ਪੁੱਜਿਆ, ਨਾਲ ਡਾਕਟਰ ਪੁੱਜਿਆ। ਧੰਨਵਾਦ ਸਾਰਿਆਂ ਦਾ। ਸਾਹਮਣੇ ਵਜੀਤ ਭਾਊ ਤੇ ਰਵੀ ਬੁਰਜਲੇਟਾ।
ਖੜਕਾ ਦੜਕਾ, ਖੜਕਾ ਦੜਕਾ। ਇਹ ਆ ਰਵੀ ਬੁਰਜ ਲੱਟਾਂ ਦੀ ਧਰਤੀ ਦਾ ਮੇਰੇ ਵੀਰੋ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਲੈ ਵੀ ਮਾਨਕੀ ਵਾਲੇ ਗੋਪੀਆ ਓਏ, ਤੈਨੂੰ ਪੂਰੇ ਮਾਣ ਨਾਲ ਖੜਾਇਆ ਲਾਟੋ ਵਾਲੇ ਨੇ, ਲਾਟੋ ਵਾਲੇ ਨੇ ਪੂਰੇ ਮਾਣ ਨਾਲ ਖੜਾਇਆ। ਉਹ ਜੱਫਾ ਚਾਹੀਦਾ, ਉਹ ਗੋਪੀਆ ਜੱਫਾ ਚਾਹੀਦਾ, ਉਹ ਗੋਪੀਆ ਜੱਫਾ ਚਾਹੀਦਾ। ਪਰ ਮੂਹਰੇ ਵੀ ਨਵੀਂ ਉਮਰ ਦਾ ਮੁੰਡਾ ਬਾਟਾਂ ਹੀ ਵੜਦਾ ਆਉਂਦਾ, ਉਹ ਸੰਧੂਆ ਬਾਟਾਂ ਹੀ ਵੜਦਾ ਆਉਂਦਾ। ਪਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਉਹ ਚੱਲਿਆ ਮੀਰਪੁਰੀਆ ਸੁਖਮਨ ਤੇ ਛੇੜ ਕਹਾਣੀ।
ਹਾਂ ਮੀਰਪੁਰੀਆ ਸੁਖਮਨ ਕਬੱਡੀ ਪਾ ਰਿਹਾ ਮੇਰੇ ਵੀਰੋ, ਯਾਦਾਂ ਦੇ ਚੋਲੇ ਵਾਲੇ ਸੁਖਮਨ ਦੀਆਂ ਕਬੱਡੀ ਦੇ ਜਹਾਂ ਦੀਆਂ ਟੱਕਰ ਸੀਆਂ ਦਾਦ ਵਾਲਾ ਸੋਨੀ ਆਸਟ੍ਰੇਲੀਆ ਵਾਲਾ ਸੋਨੀ ਮੈਲਬੌਰਨ ਵਾਲਾ।
ਟੱਕਰ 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 ਟੱਕਰ, ਆ ਜਫਾ, ਆ ਜਫਾ, ਠਾ ਜਫਾ। ਤੇ ਤਾਰੀ ਸੋਨੀਆ, ਤੇਰੇ ਜੱਫੇ ਤੇ ਵੀ ਫੁੱਲ ਵੱਜੀ ਐ, ਤੇਰੇ ਜੱਫੇ ਤੇ ਵੀ ਫੁੱਲ ਵੱਜੀ ਐ। ਜੱਟ ਓਏ, ਪਰਲੇ ਪਾਸੇ ਤੁਹਾਡਾ ਭਾਈ ਦੱਬ ਲਿਆ ਉਹਨਾਂ ਨੇ ਜੱਟ, ਓ ਤੁਹਾਡਾ ਭਾਈ ਦੱਬ ਲਿਆ ਉਹ ਜੱਟਾ, ਓ ਤੁਹਾਡਾ ਭਾਈ ਦੱਬ ਲਿਆ ਉਹ ਜੱਟਾ, ਓ ਤੁਹਾਡਾ ਭਾਈ ਦੱਬ ਲਿਆ ਉਹ ਜੱਟਾ। ਇਹ ਲਾਟੋ ਵਾਲਾ ਹੁਣ ਤਾਂ ਇਹਦਾ ਵਿਦੇਸ਼ ਖੇਡਣਾ ਬਣਦਾ ਉਹ ਸੰਧੂਆ, ਇਹਦੀ ਮਿਹਨਤ ਦੱਸਦੀ ਐ, ਇਹਦਾ ਵਿਦੇਸ਼ ਖੇਡਣਾ ਬਣਦਾ ਓਏ ਸਵਰਨਿਆ।
ਹਾਂ ਜੀ, ਸੰਦੀਪ ਨਿਜ਼ਾਮਪੁਰ ਅਮਰੀਕਾ ਤੋਂ ਵੀ ਬਾਈ ਸੁਖਵਿੰਦਰ ਸੁੱਖੇ ਉਹਨਾਂ ਦੇ ਨਾਲ ਲਾਈਵ ਜੁੜਿਆ ਭਰਾ, ਕਹਿੰਦੇ ਉਹਨਾਂ ਦਾ ਗਹਿ ਗੱਡਮਾ ਯੋਗਦਾਨ ਅੱਜ ਦੇ ਕੱਪ ਦੇ ਲਈ, ਦਿਲੋਂ ਧੰਨਵਾਦ। ਹਰਵਿੰਦਰ ਆ ਬਰਸਾਲਪੁਰੀਆ, ਉਧਰ ਜੱਫਾ ਤੇ ਜੱਫਾ ਇੱਧਰ ਵੀ ਸੰਧੂਆ। ਹੁਣ ਕੜਿਆਣੇ ਵਾਲਾ ਚੱਲਿਆ, ਲਾਟੋ ਵਾਲੇ ਨੇ 6 ਲਾਤੇ, ਹੁਣ ਦੱਸ ਕੀ ਕਹੇਗਾ ਫਿਰ?
ਤੇ ਹੁਣ ਗੋਪੀ ਨੂੰ ਕਹਿੰਦੇ ਆ ਕਿ ਲਾਟੋ ਵਾਲੇ ਨੇ 6 ਠੋਕਤੇ, ਉਹ ਲਾਟੋ ਵਾਲੇ ਨੇ ਗੋਪੀਆ 6 ਠੋਕਤੇ। ਆਓ ਦੇਖਾਂਗੇ, ਇੱਕ ਪਾਸੇ ਖੁਸ਼ੀ ਕੜਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਪਿਆਰੇ ਵਰਗੇ ਉਹ ਸੱਤਵਾਂ ਠੋਕਤਾ, ਉਹ ਲਾਟੋ ਵਾਲੇ ਨੇ ਸੱਤਵਾਂ ਠੋਕਤਾ। ਓਏ ਸੰਧੂਆ, ਹੁਣ ਤਾਂ ਇਹਦਾ ਵਿਦੇਸ਼ ਖੇਡਣਾ ਬਣਦਾ ਬਣਦਾ ਉਹ ਸੰਧੂਆ ਬਣਦਾ।
ਖੇਡੂ ਐਤਕੀ ਦਾ ਸੰਧੂਆ ਖੇਡੂ, ਕਰੂ ਬਾਬਾ ਕਿਰਪਾ, ਕਰਨਗੇ ਸੱਚੇ ਪਾਤਸ਼ਾਹ ਕਿਰਪਾ। ਜਿਹੜਾ ਦੂਜਾ ਹੋਲਡ ਪੁਆਇੰਟ ਸੀਗਾ ਉਹ ਰੈਫਰੀ ਡਿਸੀਜਨ ਪੁਆਇੰਟ ਰੇਡਰ ਨੂੰ ਦਿੱਤਾ ਗਿਆ। ਨੋਟ ਕਰ ਲਓ ਜੀ, ਰਵੀ ਬੁਰਜਲੇਟਾ ਨੂੰ ਨੰਬਰ ਦਿੱਤਾ ਗਿਆ। ਜਿਹੜਾ ਮੁੰਡਾ ਆ ਹੁਣ ਕਬੱਡੀ ਪਾ ਗਿਆ, ਉਹ ਹੋਲਡ ਵਾਲਾ ਨੰਬਰ ਵੀ ਆ ਮੁੰਡੇ ਨੂੰ ਦਿੱਤਾ ਗਿਆ। ਔਰ ਸਾਹਮਣੇ ਕਲੋਟੀ ਵਾਲਾ ਪਾਲਾ ਕਬੱਡੀ ਪਾ ਰਿਹਾ ਸੰਧੂਆ।
ਤੇ ਕਲੋਟੀ ਵਾਲਾ ਪਾਲਾ ਕੌਡੀ ਪਾਉਂਦਾ, ਸੱਤ ਜੱਫੇ ਜੱਟ ਨੇ ਠੋਕਤੇ, ਜੱਟ ਨੇ ਠੋਕਤੇ ਮੇਰੇ ਵੀਰੋ। ਉਹ ਵੇਖਾਂਗੇ ਸਾਹਮਣੇ ਗੋਪੀ ਵਰਗੇ ਪਿਆਰੇ ਵਰਗੇ ਪਿਆਰੇ ਨਾਲ ਮੁਕਾਬਲਾ ਹੈ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਪਾਲਾ ਘਲੋਟੀ ਵਾਲਾ ਆਪਣੀ ਟੀਮ ਲਈ ਜੁੜ ਗਿਆ। ਉਧਰੋਂ ਸੁਖਵਿੰਦਰ ਸਾਡਾ ਭਰਾ USA, ਇਸਬਰ ਭਾਈ USA ਤੇ ਨਾਲ ਸਾਡਾ ਸੰਦੀਪ USA, ਉਹਨਾਂ ਭਰਾਵਾਂ ਦਾ ਬਹੁਤ ਵੱਡਾ ਸਾਡੇ ਅੱਜ ਦੇ ਇਸ ਕਬੱਡੀ ਕੱਪ ਲਈ ਯੋਗਦਾਨ ਹੈ। ਅੱਜ ਖੁਸ਼ ਹੈ ਨਵੀਂ ਪੰਧੇਰ ਸਾਡਾ ਵੀਰ, ਯਾਰਾਂ ਦਾ ਯਾਰ ਹੈ, ਕੌਡੀ ਤੋਂ ਆਪਾ ਵਾਰਦਾ ਹੈ। ਸਾਡੇ JMD transport ਵਾਲੇ ਕਿ ਵਿੱਚ ਅਮਰੀਕਾ ਚੱਲਣ ਰੋਡ ਤੇ ਟਰਾਲੇ ਯਾਰਾਂ ਦੇ, ਅਸੀਂ ਖੇਡ ਕੌਡੀ ਦੇ ਸ਼ੌਂਕੀ ਉਹ ਸੰਧੂਆ ਭੁੱਖੇ ਪਿਆਰਾਂ ਦੇ। ਉਹ ਬਰਸਾਲਪੁਰੀਆ ਇੱਕ ਪਾਸੇ ਮੀਰਪੁਰੀਆ, ਉਹ ਦੂਜੇ ਪਾਸੇ ਬਰਸਾਲਪੁਰੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਹੰਦੇ ਥੋੜੀ ਦੂਰ ਨੇ, ਹੰਦੇ ਥੋੜੀ ਦੂਰ ਨੇ। ਮਨੀ ਧੂੜ ਵਾਲਾ ਕਹਿੰਦਾ ਕਿ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਭਾਵੇਂ ਰੇਡਰ ਹੈ ਭਾਵੇਂ ਜਾਫੀ ਹੈ, ਜ਼ੋਰ ਇੰਨਾ ਲੱਗ ਗਿਆ ਓਏ ਸੰਧੂਆ। ਰੇਡਰ ਰੇਡ ਸੋਚ ਕੇ ਪਾਊ ਤੇ ਜਾਫੀ ਵੀ ਜੱਫਾ ਸੋਚ ਕੇ ਲਾਊਗਾ। ਆਓ ਪੂਰਾ ਖੜਕਾ ਦੜਕਾ।
ਐਨ ਸਿਰਾ ਹੋ ਰਿਹਾ, ਸਿਰਾ ਹੋ ਰਿਹਾ, ਲਹਿਲ ਤੇ ਫੋੜਾ ਦਾ ਮੁੱਲ ਪੈ ਰਿਹਾ। ਲਵੀ ਲਹਿਲ ਦੀ ਸੰਗਤ ਜੀ ਦੀ ਵੀ ਕਬੱਡੀ ਦੇਖਣ ਆਇਓ, ਜੇ ਸੱਚੀ ਮੁੱਚੀ ਆ ਪਹਿਲੇ ਮੈਚ ਦਾ ਸਵਾਦ ਆ ਰਿਹਾ, ਇੱਕ ਕੱਢ ਕੇ ਤਾੜੀ ਮਾਰ ਕੇ ਦੱਸੋ ਭਰਾ ਬਣ ਕੇ।
ਆਓ ਵੱਜ ਗਈ ਤਾੜੀ ਨਵੀਂ ਪੰਧੇਰ ਵੀਰਿਆ, ਵੱਜ ਗਈ ਤਾੜੀ। ਆਓ ਖੜਕਾ ਦੜਕਾ ਤੇ ਪਰਮਜੀਤ ਕੈਨੇਡਾ ਵਾਲਾ ਵੀ ਪੁੱਜਿਆ ਹੋਇਆ ਭਰਾ ਸਾਡਾ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ। ਸਾਹਮਣੇ ਹਰਵਿੰਦਰ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵੱਧਦਾ ਹੋਇਆ ਤੇ ਦੂਜੇ ਪਾਸੇ ਸੀਹਾਂ ਦੌਦ ਵਾਲੇ ਸੋਨੀ ਨਾਲ ਟੱਕਰ ਹੋਣੀ ਹੈ ਜਾਂ ਫਿਰ ਭਾਊ ਨਾਲ ਟੱਕਰ ਹੋਣੀ ਹੈ ਜਾਂ ਫਿਰ ਬਰਸਾਲਪੁਰੀਏ ਨਾਲ। ਉਹ ਸੋਨੀਆ ਤੇਰਾ ਅੱਧਾ ਪਿੰਡ ਆਇਆ ਹੋਇਆ ਓਏ, ਅੱਜ ਤੇਰਾ ਅੱਧਾ ਪਿੰਡ ਆਇਆ ਹੋਇਆ। ਆਹ ਮੁੰਡਾ ਮੈਲਬੌਰਨ ਰਹਿੰਦਾ ਆਸਟ੍ਰੇਲੀਆ। ਜਦੋਂ ਸੰਧੂ ਭਰਾ ਜਾਂਦੇ ਨੇ ਕਮੈਂਟਰੀ ਕਰਨਾ, ਇਹਦੇ ਪਿਤਾ ਜੀ ਹੋਰਾਂ ਵੱਲੋਂ ਇਹਦੇ ਵੱਲੋਂ ਵੱਡੇ ਸਤਿਕਾਰ ਵੱਡੇ ਮਾਣ ਦਿੱਤੇ ਜਾਂਦੇ ਆ। ਕੌਡੀ ਪਾਉਣ ਦੇ ਲਈ ਉਹ ਪਾਲਾ ਸਵਰਨਿਆ ਛੇੜ ਕਹਾਣੀ ਅੱਗੇ ਵੱਲ ਵਧਦਾ ਹੋਇਆ।
ਹਾਂ ਘਲੋਟੀ ਵਾਲਾ ਪਾਲਾ, ਘਲੋਟੀ ਵਾਲਾ ਪਾਲਾ ਕਬੱਡੀ ਪਾ ਰਿਹਾ। ਘਲੋਟੀ ਦੇ ਬਿੱਲਿਆਂ ਦੇ ਚਰਚੇ, ਘਲੋਟੀ ਦੇ ਮਨੂ ਦੇ ਚਰਚੇ। ਆਓ ਕਿਹੜੇ ਘਲੋਟੀ ਕਿਹੜੇ ਕਬੱਡੀ ਦੇ ਸਟਾਰਾਂ ਦਾ ਪਿੰਡ ਹੈ। ਅੱਜ ਪਾਲਾ ਕਬੱਡੀਆਂ ਪਾ ਰਿਹਾ ਬੁਰਜ ਲੇਟਾਂ ਵਾਲਾ, ਆਹ ਬੂਟੇ ਛਾਪੇ ਦੇ ਪਿੰਡਾਂ ਦਾ, ਹੋਰ ਰਿੰਕੇ ਕੁਤਬੇ ਬਾਹਮਣੀਆਂ ਵਾਲੇ ਦੇ ਪਿੰਡਾਂ ਦਾ, ਆਹ ਡਾਕਟਰ ਦੇ ਪਿੰਡਾਂ ਦਾ ਮੁੰਡਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ। ਸਾਹਮਣੇ ਚਾਰ ਜੱਫੀ ਤਿਆਰ, ਇੱਕ ਬੰਨੇ ਵਜੀਤ ਭਾਊ, ਉਹ ਦੂਜੇ ਬੰਨੇ ਸੁੱਤੀ ਸੀਆਂ ਦੋਦ ਵਾਲਾ ਕੋਸ਼ਿਸ਼ ਕਰਦਾ ਹੈ। ਔਰ ਨੰਬਰ ਆਹ ਧਾਵੀ ਦੇ ਵਾਸਤੇ ਹੀ ਉੱਡਦਾ ਹੈ।
ਜਰਗੜੀ ਤੇ ਗੁਰਮਾ ਇਹ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਜਰਗੜੀ ਤੇ ਗੁਰਮਾ ਦਾ ਜਿਹੜਾ ਅਗਲਾ ਮੁਕਾਬਲਾ ਖੇਡਿਆ ਜਾਣਾ ਹੈ। ਤੀਜੀ ਰੇਡ ਬੰਦ ਆ, ਦੋ ਕੌਡੀਆਂ ਲਗਾਤਾਰ ਇੱਕ ਖਿਡਾਰੀ ਦੋ ਕੌਡੀਆਂ ਪਾ ਸਕਦਾ ਹੈ, ਤੀਜੀ ਰੇਡ ਬੰਦ ਹੈ, ਤਿੰਨ ਕੌਡੀਆਂ ਲਗਾਤਾਰ ਨਹੀਂ ਪਾ ਸਕਦਾ।
ਉਧਰ ਜਿਹੜਾ ਰੀਪਲੇ ਵਾਲਾ ਨੰਬਰ ਸੀ, ਉਹ ਰੇਡਰ ਨੂੰ ਦਿੱਤਾ ਗਿਆ ਹੈ। ਹੁਣ ਦੋਨਾਂ ਟੀਮਾਂ ਦੇ ਰੀਪਲੇ ਜਿਹੜੇ ਖਤਮ ਨੇ, ਦੋਨੇ ਟੀਮਾਂ ਦੇ ਰੀਪਲੇ ਖਤਮ ਨੇ। ਜਿਹੜਾ ਹੋਊਗਾ, ਉਹੀ ਮੰਨਿਆ ਜਾਊ।
ਤੇ ਹੁਣ ਜਿਹੜੇ ਲੈ ਵੀ ਜੱਟ ਆ ਜਾ ਓਏ, ਮੈਚ ਥੋੜਾ ਹੀ ਰਹਿ ਗਿਆ। ਲਾਟੋਂ ਵਾਲਿਆ ਆ ਜਾ, ਮੈਚ ਥੋੜਾ ਹੀ ਰਹਿ ਗਿਆ ਓਏ ਲਾਟੋਂ ਵਾਲਿਆ ਆ ਜਾ। ਸਾਹਮਣੇ ਵੇਖਾਂਗੇ ਕੌਡੀ ਕਿਹੜੇ ਬੱਬਰ ਸ਼ੇਰ ਨੇ ਪਾਉਣੀ ਹੈ। ਧਲੇਰ ਪਿੰਡ ਦੀ ਧਰਤੀ ਦਾ ਕਹਿੰਦੇ ਗੁਰੀ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਮਾਨਕੀ ਵਾਲਾ ਗੋਪੀ ਟੇਢਾ ਟੇਢਾ ਵੇਖਦਾ ਆ। ਪਿਆਰਾ ਹੈ, ਥੋੜੀ ਕਾਹਲੀ ਕਰਦਾ ਹੈ। ਇੱਕ ਪਿਆਰਾ ਸਾਊਂਡ ਮੰਨਵੀਂ ਦੇ ਉਹ ਖੜਕਦੇ ਸਪੀਕਰ ਜਿਹੜੇ ਤੇ ਬੋਲੀਆਂ ਪੈਂਦੀਆਂ ਕਿ ਹਵਾ ਚੁਬਾਰੇ, ਹਵਾ ਚੁਬਾਰੇ ਦੀ ਸਾਊਂਡ ਦਾ ਮਿੱਤਰੋ ਮੰਨਵੀਂ ਵਾਲੇ ਪਿਆਰੇ ਦੀ। ਨੰਬਰ ਨੋਟ ਕਰਿਓ, ਲਾਟੋਂ ਦੇ 19 ਨੰਬਰ ਹੈ ਤੇ ਸੀਹਾਂ ਦਾ ਤੇ 22.5 ਨੰਬਰ ਹੈ। ਜੇ ਮੈਚ ਵਧੀਆ ਲੱਗਿਆ, ਹਾਰ ਜਿੱਤ ਤਾਂ ਰਹਿੰਦੀ ਹੈ, ਪਰ ਤਾੜੀ ਮਾਰ ਦਿਓ ਦੋਨੋਂ ਟੀਮਾਂ ਦੇ ਨਾਲ।